ਕਿ ਮਾੜੇ ਅਨਸਰ ਹਰ ਰੋਜ਼ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੰਦੇ ਨੇ, ਉਸ ਤੋਂ ਬਾਅਦ ਨਸ਼ਾ ਕਰਦੇ ਨੇ। ਮੇਰੇ ਸੋਹਣੇ ਪੰਜਾਬ ਨੂੰ ਹੋ ਗਿਆ ਹੈ ਕਿ ਸਾਥੀਓ, ਆਮ ਬੰਦੇ ਦੀ ਗੱਲ ਕਰਾਂ ਤਾਂ ਇਹੀ ਕਹਿੰਦੇ ਆ ਕਿ ਇਹਨਾਂ ਚਾਰ ਸੌ ਵੀਹ ਲੋਕਾਂ ਕਰਕੇ, ਚਾਰ ਸੌ ਬੀਸੀਆਂ ਕਰਕੇ ਜ਼ਿੰਦਗੀ ਵੀ ਹੁਣ ਲੱਗ ਰਹੀ ਹੈ ਚਾਰ ਸੌ ਵੀਹ ਦੋਸਤੋ, ਜ਼ਿੰਦਗੀ ਵੀ ਹੁਣ ਲੱਗ ਰਹੀ ਹੈ ਚਾਰ ਸੌ ਵੀਹ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਆਏ ਦਿਨ ਨਵਾਂ ਸ਼ਹਿਰ ਵਿੱਚ ਚੋਰੀ, ਲੁੱਟਾਂ ਖੋਹਾਂ ਦੀਆਂ ਘਟਨਾਵਾਂ ਜਿਹੜੀਆਂ ਆ, ਉਹਨਾਂ ਨੂੰ ਮਾੜੇ ਅਨਸਰ ਅੰਜਾਮ ਦਿੰਦੇ ਆ, ਜਿਹਦੇ ਕਰਕੇ ਲੋਕਾਂ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਹੈ। ਪਰ ਸਾਨੂੰ ਸਾਰਿਆਂ ਨੂੰ ਇਹ ਵੀ ਗੱਲ ਭਲੀ ਭਾਂਤੀ ਪਤਾ ਹੈ ਕਿ ਜਿਹੜੇ ਮਾੜੇ ਅਨਸਰ ਹੈ, ਜ਼ਿਆਦਾਤਰ ਨੌਜਵਾਨ ਹੈ, ਬੇਰੋਜ਼ਗਾਰ ਨੇ ਔਰ ਨਸ਼ੇ ਦੀ ਪੂਰਤੀ ਲਈ ਮਾੜੇ ਕੰਮਾਂ ਨੂੰ ਅੰਜਾਮ ਦਿੰਦੇ। ਲੇਕਿਨ ਅੱਜ ਅਸੀਂ ਸ਼ਲਾਘਾ ਕਰਨ ਆਏ ਹਾਂ, ਨੋ ਡਾਊਟ ਅਸੀਂ ਜਦੋਂ ਕੋਈ ਮਾੜੀ ਘਟਨਾ ਵਾਪਰਦੀ ਹੈ ਉਹ ਵੀ ਤੁਹਾਡੇ ਅੱਗੇ ਪੇਸ਼ ਕਰਦੇ, ਪਰ ਅੱਜ nawanshahr police ਦੀ ਸ਼ਲਾਘਾ ਕਰਨ ਆਏ ਹਾਂ, ਸਿਟੀ police ਦੀ ਸ਼ਲਾਘਾ ਕਰਨ ਆਏ, ਕਿਉਂਕਿ ਇਹਨਾਂ ਨੇ ਚਾਰ ਮੈਂਬਰੀ ਇੱਕ ਜਿਹੜਾ ਗਰੋਹ ਹੈ ਉਸ ਦਾ ਪਰਦਾਫਾਸ਼ ਕੀਤਾ, ਜਿਹੜਾ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦਾ ਸੀ, ਚੋਰੀਆਂ ਨੂੰ ਅੰਜਾਮ ਦਿੰਦਾ ਸੀ ਤੇ ਜਿਨ੍ਹਾਂ ਕੋਲ ਦਾਤਰ ਹੁੰਦੀ ਸੀ, ਤੇਜ਼ਧਾਰ ਹਥਿਆਰ ਹੁੰਦੇ ਸੀਗੇ, ਜਿਹਦੇ ਨਾਲ ਉਹ ਲੋਕਾਂ ਨੂੰ ਡਰਾ ਕੇ ਜਿਹੜਾ ਉਹਨਾਂ ਤੋਂ ਲੁੱਟਾਂ ਖੋਹਾਂ ਕਰਦੇ ਸੀ ਤੇ ਹੋ ਸਕਦਾ ਕਈਆਂ ਤੇ ਸੱਟਾਂ ਮਾਰੀਆਂ ਵੀ ਹੋਣ। ਹੁਣ ਹੁੰਦਾ ਕੀ ਹੈ ਜੀ, ਆਪਾਂ ਚੱਲਦੇ ਚੱਲਦੇ ਤਸਵੀਰਾਂ ਵੀ ਨਾਲ ਦਿਖਾ ਦਿੰਦੇ ਹਾਂ। ਹੁੰਦਾ ਕੀ ਹੈ ਜੀ, ਜਿਹੜੇ ਮਾੜੇ ਚਾਰ ਅਨਸਰ ਨੇ ਇਹਨਾਂ ਬਾਰੇ ਇਤਲਾਹ ਮਿਲਦੀ ਹੈ ਏਐਸਆਈ ਸੁਰਿੰਦਰ ਕੁਮਾਰ ਹੋਣਾ ਨੂੰ, ਜਦੋਂ ਆਪਣੀ ਟੀਮ ਦੇ ਨਾਲ ਹੁੰਦੇ ਨੇ। ਉਸ ਤੋਂ ਬਾਅਦ ਨਵਾਂਸ਼ਹਿਰ Bypass ਦੇ ਕੋਲ, ਮਹਿੰਦੀਪੁਰ Bypass ਦੇ ਕੋਲ ਜਾ ਕੇ ਜਿਹੜੇ ਇਹ ਮਾੜੇ ਅਨਸਰ ਹੈ ਉਹਨਾਂ ਨੂੰ ਦਬੋਚਿਆ ਜਾਂਦਾ, ਜਿਹੜੇ ਸਕੂਟੀ ਤੇ ਸਵਾਰ ਸਨ, ਔਰ ਉਹਨਾਂ ਨੂੰ ਦਬੋਚ ਲਿਆ ਜਾਂਦਾ। ਉਸ ਤੋਂ ਬਾਅਦ ਜਦ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਸਖਤੀ ਨਾਲ ਤਫਤੀਸ਼ ਕੀਤੀ ਜਾਂਦੀ ਹੈ, ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਆਪਣੇ ਬਾਕੀ ਸਾਥੀਆਂ ਦਾ ਨਾਮ ਵੀ ਦੱਸਦੇ ਆ ਤੇ ਬਾਕੀ ਸਾਥੀ ਵੀ ਜਿਹੜੇ ਨਵਾਂਸ਼ਹਿਰ ਬੱਸ ਅੱਡੇ ਤੋਂ ਫੜੇ ਜਾਂਦੇ ਆ, ਦਬੋਚੇ ਜਾਂਦੇ। ਪਰ ਵੱਡੀ ਗੱਲ ਹੈ ਕਿ ਜਿਹੜੇ ਦੋ ਜਣੇ ਫੜੇ ਗਏ ਪਹਿਲਾਂ ਔਰ ਉਹਨਾਂ ਦੇ ਸਾਥੀ ਫੜੇ ਗਏ ਆ, ਇਹਨਾਂ ਕੋਲ ਦੋ ਦਾਤਰਾਂ ਮਿਲੀਆਂ ਹਨ ਅਤੇ ਦੋ ਚੋਰੀ ਦੇ ਮੋਬਾਈਲ ਵੀ ਜਿਹੜੇ police ਵੱਲੋਂ ਬਰਾਮਦ ਕੀਤੇ ਗਏ ਆ। ਇਹ ਚਾਰ ਜਣੇ ਜੇ ਨਾ ਫੜੇ ਜਾਂਦੇ, ਪਤਾ ਨਹੀਂ ਹੋਰ ਕਿੰਨੀਆਂ ਘਟਨਾਵਾਂ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਕਿੰਨੇ ਲੋਕਾਂ ਨੂੰ ਪਰੇਸ਼ਾਨ ਕਰਨਾ ਸੀ, ਤੰਗ ਕਰਨਾ ਸੀ, ਹੋਰ ਪਤਾ ਨਹੀਂ ਕਿੰਨਾ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਸੀ। ਪਰ ਹੁਣ ਇੱਕ ਵਾਰੀ ਅਸੀਂ ਏਐਸਆਈ ਸੁਰਿੰਦਰ ਕੁਮਾਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਜਿਹੜੇ ਇਹ ਚਾਰ ਆਰੋਪੀ ਉਹਨਾਂ ਨੇ ਫੜੇ, ਉਹਨਾਂ ਕੋਲ ਕੀ ਕੀ ਬਰਾਮਦ ਹੋਇਆ। ਦੋ ਦਾਤਰ, ਦੋ ਫੋਨ ਦਾ ਤਾਂ ਸਾਨੂੰ ਪਤਾ ਕਿ ਇਸ ਤੋਂ ਇਲਾਵਾ ਵੀ ਕੋਈ ਹੋਰ ਚੀਜ਼ ਬਰਾਮਦ ਹੋਈ ਹੈ। ਇਹਨਾਂ ਤੇ ਪਹਿਲਾਂ ਕਿੰਨੇ ਮਾਮਲੇ ਦਰਜ ਹਨ, ਇਹ ਕੀ ਜਦੋਂ ਫੜੇ ਗਏ ਉਸ ਸਮੇਂ ਕਿਸੇ ਨੂੰ ਨਿਸ਼ਾਨਾ ਬਣਾਉਣ ਜਾ ਰਹੇ ਸਨ ਕਿ police ਨੂੰ ਕੋਈ ਗੁਪਤ ਸੂਚਨਾ ਮਿਲਦੀ ਹੈ, ਗੁਪਤ police ਨੂੰ ਕੋਈ ਉਹਨਾਂ ਦਾ ਸੂਤਰ ਜਿਹੜਾ ਆ ਕੇ ਇਸ ਬਾਰੇ ਜਾਣਕਾਰੀ ਦਿੰਦਾ। ਤਾਂ ਬਹੁਤ ਸਾਰੀਆਂ ਬਹੁਤ ਸਾਰੇ ਸਵਾਲ ਨੇ, ਉਹ ਸਵਾਲ ਜਿਹੜੇ ਅੱਖਾਂ ਦੇ ਭਰਵੱਟੇ ਖੜੇ ਕਰ ਦਿੰਦੇ ਆ, ਮੱਥੇ ਦੇ ਸ਼ਿਕਨ ਲੈ ਆਉਂਦੇ ਆ ਕਿ ਨੌਜਵਾਨ ਕਿਉਂ ਮਾੜੇ ਪਾਸੇ ਤੁਰੇ ਹੋਏ ਆ, ਕੀ ਇਹ ਨਸ਼ੇ ਦੇ ਆਦੀ ਨੇ ਜਿਨ੍ਹਾਂ ਨੂੰ police ਨੇ ਫੜਿਆ, ਕਿੰਨੀਆਂ ਵਾਰਦਾਤਾਂ ਉਹਨਾਂ ਨੇ ਪਹਿਲਾਂ ਅੰਜਾਮ ਦਿੱਤਾ। ਸਾਰੇ ਸਵਾਲ ਅਸੀਂ ਏਐਸਆਈ ਸੁਰਿੰਦਰ ਕੁਮਾਰ ਹੋਣਾ ਤੋਂ ਲੈਂਦੇ। ਸਾਡੇ ਨਾਲ ਹੁਣ ਏਐਸਆਈ ਸੁਰਿੰਦਰ ਕੁਮਾਰ ਜੀ ਮੌਜੂਦ ਨੇ, ਜਿਨ੍ਹਾਂ ਨੇ ਬੜੀ ਹੀ ਦਲੇਰੀ ਨਾਲ ਇਹ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆਰੋਪੀ ਨੇ ਉਹਨਾਂ ਨੂੰ ਫੜਿਆ। ਸਰ, ਇਹ ਪੂਰਾ ਮਾਮਲਾ ਹੈ ਕੀ ਜੀ?
ਇਹ ਜੀ ਲੋਕਾਂ ਨੂੰ ਇਹ ਨਾ ਦਾਤ ਦਿਖਾਲ ਕੇ ਲੁੱਟ ਖੋਹ ਕਰ ਲੈਂਦੇ ਸੀ, ਮੋਬਾਇਲ ਖੋਹ ਲੈਂਦੇ ਸੀ, ਪੈਸੇ ਖੋਹ ਲੈਂਦੇ ਸੀ ਅਤੇ ਉਹ ਗ੍ਰਿਫਤਾਰ ਕੀਤੇ।
ਜੀ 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 ਜੀ।
ਇਹਨਾਂ ਨੂੰ ਮਹਿੰਦੀਪੁਰ ਚੌ ਪੁਲ ਦੇ ਥੱਲਿਓਂ ਕੀਤਾ।
ਅੱਛਾ ਜੀ।
ਹਾਂਜੀ।
ਤੇ ਸਰ, ਕਿੰਨੇ ਜਾਣੇ ਮੌਕੇ ਤੇ ਫੜੇ ਆ ਜੀ?
ਮੌਕੇ 'ਤੇ ਚਾਰੇ ਜਣੇ ਫੜ।
ਚਾਰ ਜਾਣੇ ਫੜੇ।
ਹਾਂਜੀ।
ਤੇ ਇਹਨਾਂ ਕੋਲ ਉਸ ਸਮੇਂ ਕੋਈ ਹਥਿਆਰ ਸੀਗਾ ਜੀ?
ਹਾਂਜੀ, ਦੋ ਦੋ ਦਾਤਰ ਬਰਾਮਦ ਹੋਏ, ਦੋ ਮੋਬਾਇਲ ਚੋਰੀ ਦੇ।
ਅੱਛਾ ਜੀ, ਦੋ ਦਾਤਰ ਤੇ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ।
ਹਾਂ, ਹਾਂਜੀ।
ਇਹਨਾਂ ਨੇ ਕਬੂਲ ਹੈ ਜੀ ਕਿ ਮੋਬਾਈਲ ਚੋਰੀ ਦੀ ਆ?
ਹਾਂਜੀ ਹਾਂਜੀ।
ਤੇ ਸਰ, ਇਹ ਕਿਹੜੇ ਵਹੀਕਲ ਤੇ ਸੀਗੇ ਜੀ ਇਹ?
ਇਹ ਐਕਟਿਵਾ 'ਤੇ ਸੀਗੇ।
ਮਤਲਬ ਚਾਰ ਜਾਣੇ ਪਰ ਚਾਰੇ ਐਕਟਿਵਾ ਤੇ ਸੀ?
ਨਹੀਂ ਸਰ, ਇੱਕ ਉਰੇ ਖੜ੍ਹਾ ਸੀ ਬੱਸ ਸਟੈਂਡ 'ਤੇ, ਇਹਨਾਂ ਦੀ ਵੇਟ ਕਰਦਾ ਸੀਗਾ।
ਅੱਛਾ ਜੀ, ਫਿਰ ਅੱਛਾ ਜੀ, ਫਿਰ ਇਹਨਾਂ ਨੇ ਦੱਸਿਆ ਹੋਣਾ ਤੁਹਾਨੂੰ ਕਿ ਸਾਡਾ ਸਾਥੀ ਉੱਥੇ ਖੜਾ ਹੈ।
ਹਾਂ ਹਾਂ ਹਾਂਜੀ।
ਤੇ ਸਰ, ਜਿਹੜੀ ਐਕਟਿਵਾ ਆ ਉਹਦੇ ਬਾਰੇ ਪਤਾ ਲੱਗਿਆ ਕਿ ਚੋਰੀ ਦੀ ਹੈ ਕਿ ਇਹਨਾਂ ਨੇ?
ਨਹੀਂ, ਉਹ ਚੋ ਉਹ ਚੋਰੀ ਦੀ ਨਹੀਂ, ਉਹ ਨਹੀਂ, ਚੋਰੀ ਦੀ ਨਹੀਂ ਉਹ ਸਰ, ਉਹ ਇਹਨਾਂ ਦੀ ਆਪਣੀ ਹੈ।
ਉਹ ਵੀ ਚੋਰੀ ਦੀ ਹੈ? ਅੱਛਾ ਜੀ, ਆਪਣੀ ਹੈ।
ਹਾਂਜੀ।
ਸਰ, ਇਹ ਜਿਹੜੇ ਫੜੇ ਗਏ ਆ ਨੌਜਵਾਨ, ਇਹਨਾਂ ਦੀ ਕਿੰਨੀ ਕਿੰਨੀ ਉਮਰ ਹੈ ਜੀ?
ਇਹ ਇੱਕੀ ਤੋਂ ਲੈ ਕੇ ਤੇਤੀ ਸਾਲ ਤੱਕ।
ਇੱਕੀ ਤੋਂ ਲੈ ਕੇ। ਇਹਨਾਂ ਤੇ ਪਹਿਲਾਂ ਕੋਈ ਹੈਗਾ ਮਾਮਲਾ ਦਰਜ?
ਇਹ ਦੋ 'ਤੇ ਹੈਗਾ ਸੀ।
ਦੋ ਤੇ ਹੈਗਾ ਜੀ। ਤੇ ਸਰ, ਇਹ ਨਸ਼ੇ 'ਚ ਲਿਪਤ ਹੈ ਕਿ ਨਸ਼ੇ ਕਰ?
ਨਸ਼ੇ 'ਚ। ਹਾਂਜੀ।
ਤੇ ਸਰ, ਹੁਣ ਇਹਨਾਂ ਦਾ ਰਿਮਾਂਡ ਜੱਜ ਸਾਹਿਬ ਅੱਗੇ ਪੇਸ਼ ਕਰ ਦਿੱਤਾ ਜੀ?
ਪੇਸ਼ ਕਰਤਾ ਜੀ, ਦੋ ਦਿਨ ਦਾ ਰਿਮਾਂਡ ਹੈ, ਕੱਲ੍ਹ ਨੂੰ ਫਿਰ ਪੇਸ਼ ਕਰਨੇ।
ਸਰ, ਇਹ ਜਿਹੜੇ ਚਾਰ ਬੰਦੇ ਫੜੇ ਆ, ਇਹੀ ਗੈਂਗ ਮੈਂਬਰ ਹੈ ਕਿ ਇਹ ਤੋਂ ਇਲਾਵਾ ਹੋਰ ਵੀ ਗੈਂਗ ਦੇ ਮੈਂਬਰ ਹੈਗੇ ਆ?
ਇਹੀ ਚਾਰੇ ਫਿਲਹਾਲ।
ਇਹੀ ਆ ਜਿਹੜੇ ਰਲ ਕੇ ਕਰਦੇ ਸੀ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਸਰਗਨਾ?
ਸਰਗਨਾ ਨਿ ਨਿਤਿਨ ਕੁਮਾਰ ਮੰਡੀ।
ਅੱਛਾ, ਨਿਤਿਨ ਕੁਮਾਰ ਮੰਡੀ। ਤੇ ਸਰ, ਇਹ nawanshahr ਏਰੀਏ 'ਚ ਹੀ ਕਰਦੇ ਸੀ, ਵਾਰਦਾਤ ਨੂੰ ਅੰਜਾਮ ਦਿੰਦੇ ਸੀ ਕਿ nawanshahr ਤੋਂ ਬਾਹਰ ਜਾ ਕੇ ਵੀ ਕਰਦੇ?
nawanshahr ਦੇ ਏਰੀਏ 'ਚ ਆਲੇ ਦੁਆਲੇ ਬਸ।
ਤੇ ਕਿੰਨੀਆਂ ਕੁ ਵਾਰਦਾਤਾਂ ਕਬੂਲ ਲਈਆਂ ਸਰ ਇਹਨਾਂ ਨੇ ਹੁਣ?
ਬਸ ਦੂਜਾ ਜੀ ਤਿੰਨ ਚਾਰ ਘੂਲੀਆਂ,
ਹਾਂਜੀ, ਮੈਨੂੰ ਪਤਾ ਸਰ ਤੁਸੀਂ ਬੀਜ਼ੀ ਹੋ। ਤੇ ਇਹਨਾਂ ਤੋਂ ਬਰਾਮਦਗੀ ਬਸ ਦੋ ਫੋਨਾਂ ਦੀ ਹੋਈ ਹੈ ਜੀ?
ਦੋ ਫੋਨ, ਦੋ ਦਾਤਰ, ਬਸ।
ਦੋ ਫੋਨ ਤੇ ਦੋ ਦਾਤਰ। ਤੇ ਸਰ, ਉਮੀਦ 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 ਹੈ ਕਿ ਸਰ ਹੋਰ ਵੀ ਕਲੂਜ਼ ਹੱਥ ਆਉਣਗੇ, ਲੀਡਸ ਮਿਲਣਗੀਆਂ?
ਬਾਕੀ ਤਫਤੀਸ਼ ਜਾਰੀ ਹੈ। ਹਾਂਜੀ, ਉਹ ਹਾਂਜੀ, ਇਸੇ ਕਾਰਨ ਰਿਮਾਂਡ ਲਿਆ ਜੀ।
ਅੱਛਾ ਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਹਾਂ, ਦੋ ਦਿਨ ਦਾ।
ਚਲੋ, ਬਹੁਤ ਸ਼ੁਕਰੀਆ ਸਰ, ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਐਸਆਈ ਸੁਰਿੰਦਰ ਕੁਮਾਰ ਹੋਣਾ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਚਾਰ ਨੌਜਵਾਨ ਫੜੇ ਗਏ ਆ ਜਿਨ੍ਹਾਂ ਦੀ ਉਮਰ ਇੱਕੀ ਸਾਲ ਤੋਂ ਲੈ ਕੇ ਤੇਤੀ ਸਾਲ ਦੇ ਵਿਚਕਾਰ ਹੈ ਔਰ ਨਸ਼ੇ ਦੀ ਪੂਰਤੀ ਲਈ ਉਹ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ, ਦਾਤਰ ਦਿਖਾ ਕੇ ਲੋਕਾਂ ਨੂੰ ਡਰਾ ਕੇ ਲੁੱਟਾਂ ਖੋਹਾਂ ਕਰਦੇ ਸੀਗੇ। ਔਰ ਹੁਣ ਠੱਲ ਪਵੇਗੀ। ਜਿਹੜੇ ਚਾਰ ਜਾਣੇ ਆ ਫੜੇ ਗਏ ਆ, ਇਹਨਾਂ ਨੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਨਿਸ਼ਾਨਾ ਬਣਾਉਣਾ ਸੀਗਾ, ਨਿਸ਼ਾਨਾ ਬਣਾ ਕੇ ਹੋ ਸਕਦਾ ਉਹਨਾਂ ਦਾ ਕੋਈ ਸਰੀਰਕ ਨੁਕਸਾਨ ਵੀ ਕਰਦੇ, ਤਾਂ ਉਸ ਤੋਂ ਬਚਾਅ ਹੋਇਆ। ਪਰ ਉਮੀਦ ਕਰਦੇ ਆ, ਜਿਵੇਂ ਸਾਡੇ ਤੱਕ ਇਹ ਵੀ ਗੱਲ ਪਹੁੰਚ ਰਹੀ ਹੈ ਕਿ ਤਫਤੀਸ਼ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਗੰਭੀਰਤਾ ਨਾਲ ਇਸ ਮਾਮਲੇ ਨੂੰ ਲਿਆ ਜਾ ਰਿਹਾ, ਪੁੱਛਗਿੱਛ ਚੱਲ ਰਹੀ ਹੈ, police ਵੱਲੋਂ ਸਖਤੀ ਨਾਲ ਪੁੱਛਗਿੱਛ ਚੱਲ ਰਹੀ ਹੈ। ਉਮੀਦ ਜਤਾਈ ਜਾ ਰਹੀ ਹੈ ਕਿ ਅੱਜ ਕੱਲ੍ਹ ਦੇ ਅੰਦਰ ਅੰਦਰ ਸੀਨੀਅਰ ਅਫਸਰ ਜਿਹੜੇ ਆ ਇਸ ਦੇ ਉੱਤੇ ਪ੍ਰੈਸ ਕਾਨਫਰੰਸ ਵੀ ਕਰਨਗੇ ਕਿ ਪਿਛਲੇ ਦਿਨਾਂ ਵਿੱਚ, ਪਿਛਲੇ ਸਮੇਂ ਵਿੱਚ ਇਹਨਾਂ ਮਾੜੇ ਅਨਸਰਾਂ ਵੱਲੋਂ ਕਿੰਨੇ ਕੁ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਿੱਥੇ ਕਿੱਥੇ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਹ ਸਾਰੀ ਡਿਟੇਲ ਜਿਹੜੀ ਹੈ ਹੋ ਸਕਦਾ ਅੱਜ ਕੱਲ੍ਹ 'ਚ ਸਾਂਝੀ ਕੀਤੀ ਜਾਵੇ ਔਰ ਹੋ ਸਕਦਾ ਇਹਨਾਂ ਨਾਲ ਹੋਰ ਵੀ ਗੈਂਗ ਮੈਂਬਰ ਜੁੜੇ ਹੋਣ, ਉਹਨਾਂ ਦਾ ਵੀ ਪਤਾ ਲੱਗੇ। ਤਾਂ ਅਸੀਂ ਉਮੀਦ ਕਰਦੇ ਹਾਂ ਜਿਹੜੀ ਅੱਜ ਕੱਲ੍ਹ 'ਚ ਪ੍ਰੈਸ ਕਾਨਫਰੰਸ ਹੋਵੇਗੀ ਉਹ ਬਹੁਤ ਕਰੂਸ਼ੀਅਲ ਹੋਣ ਵਾਲੀ ਹੈ, ਬਹੁਤ ਮਹੱਤਵਪੂਰਨ ਹੋਣ ਵਾਲੀ ਹੈ ਔਰ police ਹੋਰ ਵੀ ਬਹੁਤ ਸਾਰੀ ਜਾਣਕਾਰੀ ਲੈ ਕੇ ਜਿਹੜੀ ਮੀਡੀਆ ਦੇ ਰੂਬਰੂ ਹੋਵੇਗੀ। ਤਦ ਤੱਕ ਬਣੇ ਰਹਿਣਾ pb ਬੱਤੀ nawanshahr ਨਾਲ। ਛੋਟੇ ਵੀ dinesh suri, camera person ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।